ਖਿਮਾ ਕਰੋ, ਰੋਜ਼ਾਨਾ ਇੱਕੋ ਹੀ ਆਪਾਂ ਪਿਕਚਰ ਜਾਂ ਇੱਕੋ ਹੀ ਡਰਾਮਾ, ਇੱਕੋ ਹੀ ਉਹੋ ਹੀ ਬਸ ਐਪੀਸੋਡ ਦੇਖੀ ਜਾਈਏ, ਕਲਪ ਜਾਵੇਗਾ ਬੰਦਾ, ਕਹੇਗਾ ਨਹੀਂ ਨਹੀਂ, ਇਹਦੇ 'ਚ ਕੀ ਆ, ਹੁਣ ਤੇ ਪਤਾ ਅੱਗੇ ਕੀ ਹੋਣਾ ਹੈ, ਨਹੀਂ ਦੇਖਦਾ ਕੋਈ ਵੀ। ਪਰ ਖਿਮਾ ਕਰਿਓ, ਜੋ ਜਨਮ ਹੋਇਆ ਜੀ ਸਾਡਾ, ਉਦੋਂ ਤੋਂ ਹੀ ਵੇਖ ਲਓ, ਆਪਾਂ ਜੇ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਪਏ ਆ, ਹੋਰ ਆਨੰਦ ਆਉਂਦਾ ਜਾਂਦਾ ਹੈ, ਹੋਰ ਰਸ ਆਉਂਦਾ ਆ। ਇਹੋ ਹੀ ਬਾਣੀ ਨੂੰ ਵੇਖ ਲਓ ਕਿੰਨੇ ਚਿਰ ਦਾ ਪੜ੍ਹਦੇ ਪਏ ਆ, ਸੁਣਦੇ ਪਏ ਆ, ਕਿਉਂਕਿ ਇਹਦੇ ਵਿੱਚ ਦਾਤਾ ਜੀ ਨੇ ਅੰਮ੍ਰਿਤ ਜੋ ਪਾ ਦਿੱਤਾ ਜੀ, ਇਹਦੇ 'ਚ ਰਸ ਜੋ ਪਾ ਦਿੱਤਾ ਆ, ਕਿਉਂਕਿ ਮਾਲਕ ਦੀ ਆਪ ਮਾਲਕ ਨੇ ਇਹ ਜਿਹੜਾ ਗੁਰੂ ਸਾਹਿਬਾਨਾਂ ਦੇ ਮੁਖ ਤੋਂ ਉਚਾਰਨ ਕੀਤੀ ਹੈ ਜੀ। ਐਵੇਂ ਥੋੜਾ ਦਾਤਾ ਜੀ ਨੇ ਕਹਿ ਦਿੱਤਾ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਜੇ ਭਲੇ ਉੱਤੇ, ਇਹਦੇ ਵਿੱਚ ਰਸ ਪਾ ਦਿੱਤਾ ਜੀ। ਨਾਮ ਦਾ ਰਸ ਇਹੋ ਜਿਹਾ ਪਾਇਆ ਵੀ ਇਹਦੇ ਚੋਂ ਰਸ ਆਵੇਗਾ ਹੀ ਆਵੇਗਾ। ਗੁਰੂ ਅਮਰਦਾਸ ਪਿਤਾ ਜੀ ਨੂੰ ਇੱਕ ਵਾਰ ਕਿਸੇ ਨੇ ਸਵਾਲ ਕੀਤਾ ਸੀ, ਕਿਉਂਕਿ ਵੇਖੋ ਜਿਹੜਾ ਜਿਹੜੇ ਗੁਰੂ ਸਾਹਿਬਾਨ ਜੀ ਨਾਲ ਜੁੜਿਆ ਹੋਇਆ ਨਾ, ਜਿਸ ਤਰ੍ਹਾਂ ਵੇਖੋ ਅੰਮ੍ਰਿਤਸਰ ਦੇ ਲੋਕ ਸਾਰੇ ਗੁਰੂ ਰਾਮਦਾਸ ਗੁਰੂ ਰਾਮਦਾਸ ਪਿਤਾ ਜੀ ਕਰਦੇ ਨੇ। ਗੋਇੰਦਵਾਲ ਸਾਹਿਬ ਨੂੰ ਕਦੇ ਚੱਲ ਜਾਈ ਨਾ, ਉੱਥੇ ਸਾਰੇ ਗੁਰੂ ਅਮਰਦਾਸ ਗੁਰੂ ਅਮਰਦਾਸ ਪਿਤਾ ਜੀ। ਦਿੱਲੀ ਵਿੱਚ ਕਦੇ ਚਲੇ ਜਾਈਏ, ਦਿੱਲੀ ਦੇ ਵਿੱਚ ਸਾਰੇ ਗੁਰੂ ਹਰਕ੍ਰਿਸ਼ਨ ਪਾਤਸ਼ਾਹੀ, ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਜੀ। ਕਿਉਂਕਿ ਜਿੱਥੇ ਵੇਖੋ ਜਿਹੜੇ ਗੁਰੂ ਸਾਹਿਬਾਨ ਜੀ ਦੇ ਨਾਲ ਜ਼ਿਆਦਾ ਕੋਈ ਜੁੜਿਆ ਹੈ, ਉਹਦੇ ਪ੍ਰਤੀ ਉਹਦੇ ਅੰਦਰ ਸ਼ਰਧਾ ਪੈਦਾ ਹੋ ਜਾਂਦੀ ਹੈ। ਤੇ ਗੁਰੂ ਅਮਰਦਾਸ ਪਿਤਾ ਜੀ ਨੂੰ ਇੱਕ ਵਾਰ ਸਿੱਖਾਂ ਨੇ ਪੁੱਛਣਾ ਕੀਤਾ, ਜਿਹੜੇ ਕਿਉਂਕਿ ਇਹਨਾਂ ਨਾਲ ਪਿਆਰ ਕਰਦੇ ਹੋਣਗੇ, ਕਹਿੰਦੇ ਪਾਤਸ਼ਾਹ ਤੁਹਾਡੀ ਬਾਣੀ ਦੇ ਵਿੱਚ ਜ਼ਿਆਦਾ ਰਸ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਤੇ ਕਿ ਗੁਰੂ ਅੰਗਦ ਦੇਵ ਜੀ ਦੀ ਬਾਣੀ ਦੇ ਵਿੱਚ? ਦੱਸੋ ਕਿਹਦੀ ਬਾਣੀ ਦੇ ਵਿੱਚ ਜ਼ਿਆਦਾ ਰਸ ਹੈ? ਤੇ ਗੁਰੂ ਅਮਰਦਾਸ ਪਿਤਾ ਜੀ ਨੇ ਪਤਾ ਕੀ ਕਿਹਾ ਸੀ? ਮਿਸ਼ਰੀ ਦੇ ਕੇ ਪਤਾ ਕੀ ਕਿਹਾ ਸੀ? ਕਹਿੰਦੇ ਇਸ ਮਿਸ਼ਰੀ ਨੂੰ ਚੱਖੋ। ਇੱਕ ਪੱਖ ਹਿੱਸੇ ਤੋਂ ਚੱਕਿਆ, ਹੁਣ ਕਹਿੰਦੇ ਦੂਸਰੇ ਪਾਸੇ ਤੋਂ ਵੀ ਚੱਖੋ। ਜਦੋਂ ਦੂਸਰੇ ਪਾਸੇ ਤੋਂ ਚੱਖਿਆ, ਕਹਿੰਦੇ ਰਸ ਕਿਹੋ ਜਿਹਾ ਕੋਈ ਬਦਲਿਆ? ਕਹਿੰਦੇ ਨਹੀਂ ਜੀ, ਉਹ ਤੇ ਮਿਸ਼ਰੀ ਹੈ ਜੀ, ਉਹ ਤੇ ਰਸ ਇਧਰੋਂ ਵੀ ਉਹ ਤੇ ਉਹ ਉਧਰੋਂ ਵੀ ਉਹ, ਇਹ ਤੇ ਮਿਸ਼ਰੀ ਹੈ। ਕਹਿੰਦੇ।